ਅ, ਵੱਡੀ ਖਬਰ ਹਿਮਾਚਲ ਪ੍ਰਦੇਸ਼ ਦੇ ਅ, ਉਦਯੋਗਿਕ ਖੇਤਰ ਝਾੜਮਾਜਰੀ ਦੇ ਅਧੀਨ ਪੈਂਦੇ ਅਲੰਬਿਕ ਚੌਂਕ ਤੇ ਆ ਰਹੀ ਹੈ, ਜਿੱਥੇ ਕਿ ਅਲੰਬਿਕ ਚੌਂਕ ਦੇ ਨੇੜੇ ਇੱਕ ਪਰਫਿਊਮ ਇੰਡਸਟਰੀ ਨੂੰ ਭਿਅੰਕਰ ਅੱਗ ਲੱਗ ਗਈ ਹੈ ਤੇ ਅੱਗ ਲੱਗਣ ਦੇ ਕਾਰਨ ਕਰੋੜਾਂ ਰੁਪਏ ਦਾ ਨੁਕਸਾਨ ਵੀ ਹੋ ਗਿਆ ਹੈ। ਲਗਭਗ ਅ, ਅੱਗ ਲੱਗੇ ਨੂੰ ਇੱਕ ਘੰਟੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ, ਪਰ ਅਜੇ ਤੱਕ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਿਆ, ਕਿਉਂਕਿ ਇੰਡਸਟਰੀਅਲ 'ਚ ਅ, ਕੈਮੀਕਲ ਦੀ ਭਾਰੀ ਮਾਤਰਾ ਹੋਣ ਦੇ ਕਾਰਨ ਅੱਗ ਤੇ ਕਾਬੂ ਪਾਉਣਾ ਬਹੁਤ ਮੁਸ਼ਕਲ ਹੋ ਗਿਆ ਹੈ। ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ, ਫਾਇਰ ਬ੍ਰਿਗੇਡ ਦੀ ਗੱਡੀਆਂ ਵੱਲੋਂ ਅੱਗ ਬੁਝਾਈ ਜਾ ਰਹੀ ਹੈ। ਦਸ ਤੋਂ ਵੱਧ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੀਆਂ ਹਨ, ਪਰ ਹੁਣ ਤੱਕ ਅੱਗ ਤੇ ਕਾਬੂ ਅ, ਨਹੀਂ ਪਾਇਆ ਜਾ ਸਕਿਆ। ਅ, ਅਜੇ ਤੱਕ ਬੇਸ਼ੱਕ ਕੋਈ ਜਾਨੀ ਨੁਕਸਾਨ ਹੋਣ ਦੀ ਸੂਚਨਾ ਨਹੀਂ ਹੈ, ਪਰ ਜੇ ਗੱਲ ਕਰੀਏ ਕਿ ਅੰਦਰ ਕੁਝ ਮਜ਼ਦੂਰ ਫਸੇ ਹੋਏ ਨੇ ਹਨ ਤੇ ਫੈਕਟਰੀ ਦੀ ਛੱਤ ਤੇ ਕੁਝ ਮਰਦ ਤੇ ਔਰਤਾਂ ਵੀ ਨਜ਼ਰ ਆਏ ਹਨ। ਵੱਡੀ ਗਿਣਤੀ 'ਚ ਲੋਕ ਵੀ ਇਕੱਤਰ ਹੋ ਚੁੱਕੇ ਨੇ, ਲੋਕਾਂ ਦਾ ਜਮਾਵੜਾ ਉੱਥੇ ਹੋ ਗਿਆ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਅੱਗ ਲੱਗਣ ਦੇ ਕਾਰਨ ਅ, ਪੂਰਾ ਇਲਾਕਾ, ਪੂਰਾ ਹਿਮਾਚਲ ਪ੍ਰਦੇਸ਼ ਦਾ ਇਲਾਕਾ ਧੂੰਆਂ ਧਾਰ ਹੋ ਚੁੱਕਿਆ ਹੈ। ਜੇ ਗੱਲ ਕਰੀਏ ਅ, ਹਿਮਾਚਲ ਪ੍ਰਦੇਸ਼ ਦੇ ਅ, ਅ, ਇਸ ਇਲਾਕੇ ਵਿੱਚ ਐਰੋਮੈਟਿਕ ਕੈਮੀਕਲ ਸਪਲਾਇਰ ਕੰਪਨੀ ਹੈ, ਅਰੋਮਾ ਐਰੋਮੈਟਿਕ ਕੰਪਨੀ, ਉਸ ਦੇ ਵਿੱਚ ਅੱਗ ਲੱਗੀ ਹੈ। ਸੋ ਭਿਅੰਕਰ ਅੱਗ ਲੱਗਣ ਦੇ ਕਾਰਨ ਅ, ਬਹੁਤ ਵੱਡਾ ਨੁਕਸਾਨ ਹੋ ਗਿਆ ਹੈ। ਅਜੇ ਤੱਕ ਅੱਗ ਤੇ ਕਾਬੂ ਅ, ਨਹੀਂ ਪਾਇਆ ਜਾ ਸਕਿਆ। ਸੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਪਹੁੰਚੀਆਂ ਹੋਈਆਂ ਹੈ, ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਚੱਲ ਰਹੀ ਹੈ, ਲੇਕਿਨ ਅਜੇ ਤੱਕ ਕਿਸੇ ਵੀ ਤਰ੍ਹਾਂ ਦਾ ਅੱਗ ਤੇ ਕਾਬੂ ਪਾਉਣਾ ਮੁਸ਼ਕਲ ਹੈ।
ਐਸੇ ਗੈਸ ਨਿਕਲ ਰਹੀ, ਚਾਲੀ ਪੰਜਾਹ ਜਣੇ ਅੰਦਰ ਐ। ਇਹ ਫਟੂਗੀ। ਉਹ ਤਾਂ ਇੱਕ ਕੁੜੀ ਲੇਡੀਜ਼ ਅੰਦਰ ਐ ਕੋਠੇ ਵਾ। ਨੱਠ ਲਓ, ਨੱਠ ਲਓ, ਨੱਠ ਲਓ, ਨੱਠ ਲਓ ਚਾਚਾ, ਉਹ ਚਾਚੂ ਨੱਠ ਲਓ। ਉਹ ਦੇਖੋ ਲੇਡੀਜ਼ ਖੜੀ ਹੈ ਬਾਈ ਇੱਕ ਉੱਪਰ। ਸੈਂਟ ਵਾਲੀ ਕੰਪਨੀ ਆ, ਉਹ ਪੂਰੀ ਕੰਪਨੀ ਜਲ ਗਈ। ਕਮ ਸੇ ਕਮ ਚਾਲੀ ਪੰਤਾਲੀ ਜਣੇ ਅੰਦਰ ਆ, ਗੱਡੀ ਗੁੱਡੀਆਂ ਖੜੀਆਂ ਅੰਦਰ ਏ। ਗੈਸ ਹੈ, ਗੈਸ ਆ ਰਹੀ ਬਾਹਰ ਨੂੰ, ਪੂਰੀ ਕੰਪਨੀ ਜਲ ਗਈ। ਇੱਕ ਨੇ ਛਾਲ ਮਾਰੀ, ਪੂਲ ਪਾ ਵੱਜੀ ਭਗਾ ਕੇ, ਇੱਕ ਤਾਂ ਖਤਮ ਹੋ ਲਿਆ ਨਾਲੇ। ਗੈਸ ਦੇਖੋ, ਗੈਸ ਬਈ।
एक से का होगा, तीन चार गाड़ी आनी चाहिए।
दो तीन हो गई है, दो पहले।
अच्छा, दो पहले पहुंच गई ना।
तीन।
बहुत बुरी स्थिति है my God.
ਛੋਟੀ ਆਇਓ, ਜਿੰਨਾ ਪਾਣੀ ਗਿਰੂ ਤਾਂ ਕੈਮੀਕਲ ਤੋਂ ਵੀ ਅੱਗ ਵਧੀ ਜਾਣੀ ਹੈ। ਪਾਣੀ ਨਹੀਂ।